ਸਰ ਤੁਸੀਂ ਪੰਨੀ ਵਾਲਾ ਫੱਤਾ ਚੌਕੀ ਦੇ ਵਿੱਚ ਇਨਚਾਰਜ ਆਏ ਹੋ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਅਸੀਂ ਮੁਬਾਰਕਾਂ ਦਿੰਦੇ ਆਂ ਵੀ ਤੁਸੀਂ ਪੰਨੀ ਵਾਲਾ ਫੱਤਾ ਦਾ ਅੱਜ ਇਨਚਾਰਜ ਸੰਭਾਲਿਆ ਹੁਣ ਅਸੀਂ ਤੁਹਾਨੂੰ ਇੱਕ ਦੋ ਕੁਐਸਚਨ ਪੁੱਛਦੇ ਆਂ ਸਰ ਜਿਹੜਾ ਪੰਨੀ ਵਾਲਾ ਫੱਤਾ ਦੇ ਵਿੱਚ ਪਿੰਡ ਚੌਕੀ ਚ ਪੈਂਦੇ ਆ ਉਥੇ ਕ੍ਰਾਈਮ ਬੜਾ ਹੈ ਕਿਉਂਕਿ ਰਾਤ ਦਿਨ ਲੁੱਟਾਂ ਖੋਹ ਹੋਈ ਜਾਂਦੀਆਂ ਲੋਕ ਮਾਰੀ ਜਾਂਦੇ ਆ ਹੁਣ ਰੱਤੇ ਡੱਬੇ ਦੀ ਘਟਨਾ ਤੁਹਾਡੇ ਸਾਹਮਣੇ ਹੀ ਆ ਜਿੰਨ ਦਿਹਾੜੇ ਗੋੜੀਆਂ ਮਾਰ ਕੇ ਮਾਰ ਗਿਆ ਇਸ ਤਰ੍ਹਾਂ ਮਤਲਬ ਇੱਥੇ ਮਤਲਬ ਪੰਨੀ ਵਾਲੇ ਦੇ ਵੀ ਕੁਛ ਮੁੰਡੇ ਦਾ ਪਾਸੇ ਆਸੇ ਦੇ ਆ ਜਿਹੜੇ ਅੱਡੇ ਤੇ ਜਾ ਕੇ ਚੋਰੀਆਂ ਕਰਦੇ ਆ ਘਰਾਂ ਚੋਰੀਆਂ ਕਰਦੇ ਆ ਤੁਸੀਂ ਇਹਦੇ ਤੇ ਕਿਵੇਂ ਕਾਬੂ ਪਾਉਂਗੇ ਮਾਂ ਜੋ ਐਸਐਸਪੀ ਸਾਹਿਬ ਜੀ ਭਾਗੀਰ ਨੀਨਾ ਜੀ ਦੇ ਅਧਿਕਾਰ ਅਨੁਸਾਰ ਅਸੀਂ ਜਿਹੜੇ ਕ੍ਰਿਮੀਨਲ ਵਿਅਕਤੀਆਂ ਨੂੰ ਅਤੇ ਨਸ਼ਾ ਡਰੱਗ ਦੇ ਸਬੰਧ ਵਿੱਚ ਸਾਰੇ ਇਹ ਤੇ ਸਕੰਜਾ ਕਹ ਹੈ ਹੁਣ ਇਹਦੇ ਰਿਸਰਚ ਅਪਰੇਸ਼ਨ ਚੱਲ ਰਹੇ ਆ ਸਾਡੇ ਦਿਨੋ ਦਿਨ ਜਿਹੜੇ ਵੀ ਬਾੜੇ ਅਨਸਰ ਹੈ ਇਹਨਾਂ ਨੂੰ ਸਾਰਿਆਂ ਨੂੰ ਕਿਉਂਕਿ ਅਸੀਂ ਜ਼ਿਲ੍ਹਾ ਦੇ ਵਿੱਚ ਭੇਜਦੇ ਨਾ ਇਹਨਾਂ ਨੂੰ ਚਾਹੀਦਾ ਕਿ ਸਾਡੇ ਪਹਿਲਾਂ ਇਸ ਕੰਮ ਦੀ ਬਜਾਏ ਜੇਲ੍ਹ ਦੀ ਜਾਨ ਤੋਂ ਆਪਣੇ ਆਪ ਜਾਂ ਤਾਂ ਇਹ ਜਗ੍ਹਾ ਛੱਡ ਜਾਓ ਤੇ ਜਾਂ ਇਹ ਕੰਮ ਨੂੰ ਆਪਣਾ ਬੰਦ ਕਰ ਦੇ। ਜੋ ਵਾਰਦਾਤ ਬਾਰੇ ਗੱਲ ਆਈ ਹੈ ਕਿ ਇਸ ਬਾਰੇ ਵੀ ਸੀਸੀਟੀਵੀ ਕੈਮਰਿਆਂ ਨੂੰ ਘੁਮਾਲੇ ਜਾ ਰਿਹਾ ਹੈ। ਜਿਵੇਂ ਜਿਵੇਂ ਸਾਨੂੰ ਅੱਗੇ-ਅੱਗੇ ਦੇ ਬਾਰੇ ਕੋਈ ਪਤਾ ਲੱਗ ਰਿਹਾ ਅਸੀਂ ਜਲਦੀ ਇਹ ਇਹ ਲੋਕੀਆਂ ਦਾ ਪਤਾ ਦੂਣਾ ਤੇ ਗ੍ਰਿਫਤਾਰ ਕਰ ਲਾਂਗੇ। ਸਰ ਇੱਕ ਨਸ਼ਾ ਬੜਾ ਵੱਡਾ ਚੁੱਕਿਆ ਖਾਸ ਤੌਰ ਤੇ ਚਿੱਟਾ ਵਾਂਡੀ ਪੈਣ ਨੂੰ ਮਿਟਾਏ ਇੱਥੇ ਅਜੇ ਤੱਕ ਵੀ ਚਿੱਟਾ ਚੱਲ ਰਿਹਾ ਜਿੰਨਾ ਮਰਜ਼ੀ ਲੈ ਲੋ ਹੋਰ ਵੀ ਨਸ਼ੇ ਇੱਥੇ ਵਿਕਦੇ ਆ ਤੇ ਮੈਡੀਕਲ ਸਟੋਰਾਂ ਵਾਲੇ ਵੀ ਕੋਈ ਭਵੇਂ ਬਚਾ ਹੋਵੇ ਨਹੀਂ ਇਹ ਵੀ ਜਿਹੜੇ ਆ ਪ੍ਰਗ ਅਪਰਗ ਕੈਪਸੂਲ ਆ ਇਹ ਦੇ ਜਾਂਦੇ ਆ ਇਹਨਾਂ ਨੂੰ ਤੁਸੀਂ ਬੰਦ ਕਰਾਉਣ ਤੇ ਕੀ ਕੋਸ਼ਿਸ਼ ਕਰੋਗੇ ਅਸੀਂ ਇਹਦੇ ਬਕਾਇਦਾ ਇਹਦੇ ਬਾਰੇ ਵੱਖ-ਵੱਖ ਟੀਮਾਂ ਤਿਆਰ ਕਰ ਲਈ ਨੇ ਅਸੀਂ ਆਪਣੇ ਖੁਫੀਆ ਤੌਰ ਤੇ ਵੀ ਇਹਨਾਂ ਬਾਰੇ ਪਤਾ ਕਰਾਂਗੇ ਜਿਸ ਤਰ੍ਹਾਂ ਵੀ ਕੋਸ਼ਿਸ਼ ਹੋਊਗੀ ਹਰ ਤਰ੍ਹਾਂ ਦੀ ਕੋਸ਼ਿਸ਼ ਕਰਕੇ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਦੇ ਕਰਾਇਮ ਕਰਨ ਨਹੀਂ ਦੇਵਾਂਗੇ ਤੇ ਜਲਦੀ ਤੋਂ ਜਲਦੀ ਜਾਂ ਤਾਂ ਗ੍ਰਿਫਤਾਰ ਕਰਾਂਗੇ ਜਾਂ ਆਪਣੇ ਆਪ ਛੱਡ ਜਾਣਗੇ ਜਿਹੜੇ ਇੱਕ ਕ੍ਰਿਮੀਨਲ ਬੰਦੇ ਹੁੰਦੇ ਆ ਇਹ ਜ਼ਿਆਦਾਤਰ ਰਾਤ ਨੂੰ ਵਾਕਏ ਕਰਦੇ ਆ ਵੀ ਕੀ ਤੁਸੀਂ ਰਾਤ ਨੂੰ ਵੀ ਗਸ਼ਤ ਕਰਦੇ ਹੋ ਕਿ ਤੁਸੀਂ ਸਿਰਫ ਦਿਨ ਵੇਲੇ ਹੀ ਗਸ਼ਤ ਕਰਦੇ ਹੋ ਵੀ ਰਾਤ ਨੂੰ ਵੀ ਇਹ ਜ਼ਿਆਦਾਤਰ ਸਾਰਾ ਰਾਤ ਦਾ ਹੀ ਕਾਲੀਆਂ ਰਾਤਾਂ ਦਾ ਰਹਿੰਦੇ ਆ ਮੈਂ ਖੁਦ ਵੀ ਰਾਤ ਵੀ ਇਹਦੇ ਬਾਰੇ ਅਸੀਂ ਗਸ਼ਤ ਜਾਰੀ ਰੱਖੀ ਸੀ ਤੇ ਅੱਗੇ ਤੋਂ ਵੀ ਅਸੀਂ ਵਾਖਰੂਕ ਟੀਮ ਬਣਾ ਦੇ ਦੀ ਗਸ਼ਤ ਜਾਰੀ ਰੱਖੀ ਸਰ ਜਿਵੇਂ ਇੱਥੇ ਪਿੰਡ ਪੰਨੇ ਵਾਲਾ ਫਕਤਾ ਨੇ ਬਸਟੈਂਡ ਚੌਂਗ ਬਣਿਆ ਹੋਇਆ ਹੈ। ਟ੍ਰੈਫਿਕ ਦੀ ਬਹੁਤ ਇੱਥੇ ਸਮੱਸਿਆ ਆਉਂਦੀ ਹੈ। ਇੱਥੇ ਟ੍ਰੈਫਿਕ ਪੁਲਿਸ ਨਾ ਹੋਣ ਕਰਕੇ ਇੱਥੇ ਜੋ ਧਜੀਆਂ ਉਡਾ ਰਹੇ ਨੇ ਜਾ ਰਹੀਆਂ ਨੇ ਜਸਾਸਨ ਦੀਆਂ ਤੇ ਤੁਸੀਂ ਕੀ ਇਸ ਬਾਰੇ ਕਾਰਵਾਈ ਕਰੋਗੇ ਟ੍ਰੈਫਿਕ ਦੇ ਸਾਰੇ ਸਾਡੇ ਧਿਆਨ ਚ ਆ ਗਿਆ। ਇਹਦੇ ਬਾਰੇ ਅਸੀਂ ਕੋਸ਼ਿਸ਼ ਕਰਾਂਗੇ ਕੋਈ ਨਾ ਕੋਈ ਮਿਲਾਜਮਾਂ ਦੀ ਵਬਸਥਾ ਕਰਾਂਗੇ। ਸਰ ਤੁਸੀਂ ਇੱਥੇ ਅੱਜ ਆਇਓ ਤੁਹਾਡਾ ਬਹੁਤ ਬਹੁਤ ਧੰਵਾਦ ਅਸੀਂ ਪ੍ਰੈਸ ਵੱਲੋਂ ਪਿੰਡ ਵੱਲੋਂ ਅਸੀਂ ਕਰਦੇ ਆ ਤੇ ਤੁਹਾਡਾ ਬਹੁਤ ਬਹੁਤ ਧੰਵਾਦ ਤੁਸੀਂ ਸਾਨੂੰ ਅੱਜ ਆਪਣੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਵਾਦ ਮੈਂ ਵੀ ਪ੍ਰੈਸ ਰਿਪੋਰਟਰ ਸਾਰੇ ਵੀ ਗਾਉਂ ਤੇ ਜੀ ਆਇਆਂ ਕਹਣਾ ਅੱਗੇ ਤੋਂ ਮੈਂ ਚਾਹਣਾ ਵੀ ਸਾਡਾ ਸਹਿਯੋਗ ਦੇਵੋ ਕਿ ਅਸੀਂ ਤੁਹਾਡੇ ਨਾਲ ਹਰ ਸਮੇਂ ਤਿਆਰ ਥੈਂਕ ਯੂ ਥੈਂਕ ਯੂ ਸਰ